ਹਾਂਜੀ ਦੋਸਤੋ, ਇਹ ਮੇਰਾ ਪਹਿਲਾ ਬਲੌਗ ਆ। ਬਲੌਗ ਸ਼ੁਰੂ ਕਰਦੇ ਹਾਂ। ਇਹ ਮੇਰਾ ਪਿੱਛੇ ਘਰ ਵਾ, ਮੇਰਾ ਨਹੀਂ, ਇੱਟਾਂ ਸੀਮੈਂਟ ਤੇ ਇੱਟਾਂ ਦਾ ਬਣਾਇਆ ਹੋਇਆ, ਰੈਂਟ ਤੇ ਲਿਆ ਹੋਇਆ। ਉਹ ਸਾਹਮਣੇ ਮੇਨ ਗੇਟ ਆ। ਇਹ ਮੇਰੀ ਰਸੋਈ ਆ। ਇਹ ਸਾਡੇ ਬਰੱਸ਼ ਆ, ਇੱਥੇ ਬਹਿ ਕੇ ਨਹਾਈਦਾ ਅਸੀਂ। ਸੋ ਚੱਲਦੇ ਹਾਂ ਅੰਦਰ। ਇਹ ਸਾਡਾ ਮੰਦਿਰ ਆ। ਇਹ ਸਾਡੇ ਲੱਡੂ ਗੋਪਾਲ ਜੀ। ਸੋ ਚੱਲਦੇ ਹਾਂ ਬਾਹਰ ਨੂੰ, ਇਹ ਸੁੱਤੇ ਪਏ ਆ। ਇਹ ਸਾਡੀ ਉਹ ਫਰਿੱਜ ਆ ਜਿਹੜੀ ਚੱਲਦੀ ਨਹੀਂ ਕਦੇ ਵੀ। ਆਹ ਮੇਰਾ ਵੀਡੀਓ ਬਣਾਉਣ ਵਾਲਾ ਸਟੈਂਡ ਆ। ਇਸ ਸ਼ੀਸ਼ੇ 'ਚ ਬਹਿ ਕੇ ਮੈਂ ਮੂੰਹ ਦੇਖ ਕੇ ਸਿਰ ਬਾਹੁੰਦਾ। ਉਹ ਸਾਡਾ ਪੱਖਾ ਪਿਆ ਆ। ਇਹ ਸਾਡਾ ਟੁੱਟਾ ਹੋਇਆ ਸ਼ੋਕੇਸ਼ ਆ। ਇਹ ਹੈਗੀ ਆ ਸਾਈਕਲ, ਸਾਈਕਲ ਮਿੱਤਰਾਂ ਦੀ। ਇਹ ਸਾਡਾ ਬਸੰਤ ਤੇ ਲਿਆ ਹੋਇਆ ਪਤੰਗ ਵੱਡਾ, ਜੋ ਅਸੀਂ ਚੜਾਇਆ ਨਹੀਂ, ਸਿਰਫ ਕੰਧ ਦੇ ਨਾਲ ਲਾਇਆ। ਉਹ ਸਾਡੀ ਐਲ ਸੀ ਡੀ ਦਾ ਡੱਬਾ ਖਾਲੀ।
सूना है संसार बिना उसे रंग लगाए, जोगी जी वाह जोगी जी, ये फागुन लौट न जाए।
ਸੋ ਚੱਲਦੇ ਹਾਂ ਬਾਹਰ। ਦੇਖੋ ਧੁੱਪ ਕੜਾਕੇਦਾਰ ਨਿਕਲਦੀ ਆ। ਆ ਸਾਡੇ ਵਿਹੜੇ ਵਿਹੜੇ ਦੇ ਵਿੱਚੋਂ ਵਿਊ ਆ। ਆਹ ਕਿਆ ਨਜ਼ਾਰੇ ਆ, ਕਿਆ ਕੋਠੀ ਤੇ ਕਿਆ ਚੁਬਾਰੇ ਆ। ਇਹ ਸਾਡਾ ਮੇਨ ਗੇਟ।
ਇਹ ਬਾਹਰਲੇ ਨਜ਼ਾਰੇ ਆ। ਇਹ ਗਲੀ ਇੱਧਰ ਨੂੰ ਜਾਂਦੀ ਆ, ਇਹ ਗਲੀ ਇੱਧਰ ਨੂੰ ਜਾਂਦੀ ਆ, ਦੂਰ ਦੂਰ ਤੱਕ। ਫਿਰ ਆ ਗਏ ਹਾਂ ਘਰ ਦੇ ਅੰਦਰ ਵਾਪਸ। ਘਰ ਦੇ ਵਿੱਚ ਘਰ ਦਾ ਇਹ ਸਾਡੇ ਘਰ ਦਾ ਵਿਹੜਾ ਆ। ਵਿਹੜਾ ਖੁੱਲ੍ਹਾ ਡੁੱਲਾ ਆ, ਧੁੱਪ ਪੂਰੀ ਆਉਂਦੀ ਆ। ਸੋ ਤੁਹਾਨੂੰ ਦਿਖਾਲਦੇ ਆ ਹੁਣ ਅੱਗੇ। ਇਹ ਲਓ ਜੀ, ਪਹੁੰਚ ਗਏ। ਇਹ ਆ ਸਾਡਾ ਉਹ ਟੁੱਟਾ ਹੋਇਆ ਟੱਪ ਜਿਹੜਾ ਸਾਰੇ ਪਾਸਿਓਂ ਚੋਂਦਾ ਆ, ਫਿਰ ਵੀ ਅਸੀਂ ਪਾਣੀ ਦਾ ਭਰੀਦਾ ਆ। ਸੋ ਲੋ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬਲੌਗ ਇੱਥੇ ਕਰਦੇ ਆ ਆਪਾਂ ਸਮਾਪਤ। ਮਿਲਾਂਗੇ ਨਵੇਂ ਬਲੌਗ ਦੇ ਵਿੱਚ।